ਸਤਨਾਮ।
ਸਤਨਾਮ ਵਾਹਿਗੁਰੂ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੇ। ਤੂੰ ਗੁਣਵੰਤ ਹਰ ਹਰ ਦਇਆਲ ਹਰ, ਆਪੇ ਬਖਸ਼ ਲਹੇ ਹਰ ਭਾਵ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀਅਨ। ਅਗਮ ਅਗੋਚਰ ਸਚ ਸਾਹਿਬ ਮੇਰਾ, ਨਾਨਕ ਬੋਲੇ ਬੋਲਾਇਆ ਤੇਰਾ। ਬੇਸੁਮਾਰ ਅਥਾਹ ਅਗਨਤ ਅਤੁਲ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ।
ਸੱਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ,
ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ।
ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ, ਦੀਨਾ ਬੰਧੂ ਪਤਿਤ ਪਾਵਨ, ਸ਼ਬਦ ਬਾਣੀ ਦੇ ਅਵਤਾਰ, ਹਲਤ ਪਲਤ ਦੇ ਰੱਖਿਅਕ, ਲੋਕ ਪਰਲੋਕ ਸੁਹੇਲਾ ਕਰਨ ਵਾਲੇ, ਦੀਨ ਦੁਨੀਆ ਦੇ ਵਾਲੀ, ਰਹਿਮਤਾਂ ਦੇ ਸਾਗਰ, ਸ਼ਾਹੇ ਸ਼ਹਿਨਸ਼ਾਹ, ਪਰਤੱਖ ਸਤਿਗੁਰੂ ਹਾਜ਼ਰਾ ਹਜ਼ੂਰ ਜ਼ਾਹਰਾ ਜਹੂਰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਐਸੇ ਦੀਨ ਦਇਆਲ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦੀ ਬਾਤ ਭਾਈ ਗੁਰਦਾਸ ਸਾਹਿਬ ਜੀ ਵੀ ਲਿਖਦੇ ਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਜੋ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤੋਂ ਪਾਵਨ ਪਵਿੱਤਰ ਹੁਕਮਨਾਮੇ ਦੀ ਬਖਸ਼ਿਸ਼ ਕੀਤੀ ਆ, ਤੋ ਆਪ ਜੀ ਨੇ ਬੜੇ ਪਿਆਰ ਤੇ ਸਤਿਕਾਰ ਸਹਿਤ ਭਾਈ ਸਾਹਿਬ ਜੀ ਦੇ ਪਾਸੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਮੂਲ ਪਾਠ ਸਰਵਣ ਕੀਤੇ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੀ ਗੁਰਮਤਿ ਵਿਚਾਰ ਦੇ ਨਾਲ ਜੁੜਦਿਆਂ ਹੋਇਆਂ ਜੋ ਰਹਿਤਨਾਮਿਆਂ ਦਾ ਸਾਨੂੰ ਸਾਰੇ ਜੀਵਾਂ ਨੂੰ ਹੁਕਮ ਆ, ਵਾਹਿਗੁਰੂ ਨਿਤ ਬਚਨ ਉਚਾਰੇ। ਗੁਰੂ ਕਾ ਸਿੱਖ ਜਦੋਂ ਵੀ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਸਭ ਤੋਂ ਪਹਿਲਾਂ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਦਾ ਹੈ। ਵਾਹਿਗੁਰੂ ਕੋ ਹਿਰਦੇ ਧਾਰੇ, ਆਪਣੇ ਹਿਰਦੇ ਦੇ ਅੰਦਰ ਵੀ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਨੂੰ ਵਸਾਉਂਦਾ ਹੈ, ਕਿਉਂਕਿ ਵਾਹਿਗੁਰੂ ਸ਼ਬਦ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਦਾ ਸੂਚਕ ਆ। ਆਗੇ ਆਵਤ ਸਿੰਘ ਜੋ ਪਾਵੈ, ਦੋ ਭੈਣਾਂ ਆਪਸ ਵਿੱਚ ਮਿਲਣ, ਦੋ ਭਰਾ ਆਪਸ ਵਿੱਚ ਮਿਲਣ, ਬਾਪ ਅਤੇ ਪੁੱਤਰ ਦਾ ਮਿਲਾਪ ਹੋਵੇ, ਸੱਸ ਅਤੇ ਨੂੰਹ ਦਾ ਮਿਲਾਪ ਹੋਵੇ, ਮਾਂ ਧੀ ਦਾ ਮਿਲਾਪ ਹੋਵੇ, ਇਹ ਸਾਨੂੰ ਹੁਕਮ ਆ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਤੋ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਨਾਨਕ ਨਾਮ ਲੇਵਾ, ਸਮੂਹ ਸੰਗਤ ਮਾਈ ਭਾਈ, ਇਹ ਜੋ ਪਾਵਨ ਪਵਿੱਤਰ ਹੁਕਮਨਾਮਾ ਆਪ ਜੀ ਨੇ ਇਸ ਸਮੇਂ ਸਰਵਣ ਕੀਤਾ ਹੈ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰਬਾਣੀ ਦੇ ਬੋਹਿਥ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਪਰਥਾਏ ਭੱਟ ਮਥੁਰਾ ਜੀ ਆਪਣੀ ਬਾਣੀ ਵਿੱਚ ਬਚਨ ਕਰਦੇ ਨੇ, ਧਰਨ ਗਗਨ ਨਵ ਖੰਡ ਮਹਿ ਜੋਤ ਸਵਰੂਪੀ ਰਹਿਓ ਭਰ, ਪਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤਖ ਹਰਿ। ਹੇ ਭਾਈ, ਇਹ ਧਰਤੀ ਜਿੰਨੀ ਵੀ ਸੰਸਾਰ ਦੀ ਵਿਸ਼ਵ ਦੀ ਧਰਤੀ ਆ, ਮਾਤ ਲੋਕ, ਆਕਾਸ਼ ਲੋਕ, ਪਤਾਲ ਲੋਕ, ਸਾਰੇ ਸੰਸਾਰ ਦੇ ਵਿੱਚ ਹੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਜੋਤ ਵਿਆਪਕ ਆ। ਤੇ ਇਸੇ ਤਰ੍ਹਾਂ ਹੇ ਭਾਈ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਪ੍ਰਤੱਖ ਸਰੂਪ ਆ।
ਤਾਂ ਹੀ ਭੱਟ ਮਥੁਰਾ ਜੀ ਬਚਨ ਕਰਦੇ ਨੇ, ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁਤਾਇਓ, ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਜਿਹੜਾ ਵੀ ਮਾਈ ਭਾਈ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰੇਗਾ, ਉਹ ਦੁਨੀਆ ਦੀਆਂ ਜਿਹੜੀਆਂ ਚੁਰਾਸੀ ਦੇ ਗੇੜ ਦੀਆਂ ਜੂਨਾਂ ਨੇ, ਆਵਾਗੌਣ ਦੀਆਂ ਜੂਨੀਆਂ, ਇਹਨਾਂ ਤੋਂ ਮੁਕਤ ਹੋ ਜਾਏਗਾ। ਤਾਂ ਤੇ ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਐਸੇ ਦੀਨ ਦਿਆਲ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਤੇ ਪਾਵਨ ਪਵਿੱਤਰ ਹੁਕਮਨਾਮਾ। ਧਨਾਸਰੀ ਰਾਗ ਆ, ਧਨਾਸਰੀ ਧਨਵੰਤੀ ਜਾਣੀਏ ਭਾਈ, ਜਾਂ ਸਤਿਗੁਰ ਕੀ ਕਾਰ ਕਮਾਏ। ਜੇ ਇਸ ਰਾਹੀਂ ਗੁਰੂ ਦੀ ਕਾਰ ਕਮਾਈ ਜਾਏ, ਸੇਵਾ ਵਿੱਚ ਲੱਗਿਆ ਜਾਏ, ਭਾਵ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜੁੜਿਆ ਜਪਿਆ ਜਾਏ, ਉਹਦੇ ਚਰਨਾਂ ਦੇ ਨਾਲ ਸਾਡਾ ਮਨ ਜੁੜ ਜਾਏ। ਮਹਾਰਾਜ ਕਹਿੰਦੇ ਨੇ ਇਹ ਧਨਵਾਨ ਆ, ਭਾਗਾਂ ਵਾਲਾ ਇਹ ਰਾਗ ਆ, ਇਹ ਜਿਸ ਵਿੱਚ ਪਾਤਸ਼ਾਹ ਜੀ ਨੇ ਬਾਣੀ ਦਾ ਉਚਾਰਨ ਕੀਤਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਛੇ ਸੌ ਤੇ ਤਿਹੱਤਰ ਅੰਗ ਤੋਂ ਆਰੰਭ ਹੋ ਕੇ ਛੇ ਸੌ ਤੇ ਚੁਹੱਤਰ ਅੰਗ ਉੱਤੇ ਇਹ ਪਾਵਨ ਪਵਿੱਤਰ ਜਿਹੜਾ ਸ਼ਬਦ ਆ ਉਹ ਪਾਤਸ਼ਾਹ ਜੀ ਦਾ ਸਮਾਪਤ ਹੁੰਦਾ ਹੈ। ਸੋ ਸਭ ਤੋਂ ਪਹਿਲੇ ਬੰਦ ਦੇ ਅੰਦਰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਆ, ਆਓ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਜੁੜੀਏ ਤੇ ਮੁਖ ਨੂੰ ਪਵਿੱਤਰ ਕਰਦਿਆਂ ਹੋਇਆਂ ਉਚਾਰਨ ਕਰੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਗੁਰਬਾਣੀ ਦੇ ਬੋਹਿਥ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਦੇ ਪਹਿਲੇ ਬੰਦ ਵਿੱਚ ਬਚਨ ਕਰਦੇ ਆ, ਹੇ ਮੇਰੇ ਮਾਲਕ ਜੀ, ਤੂੰ ਸਾਰੇ ਸੰਸਾਰ ਦਾ ਦਾਤਾ ਹੈ। ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਸਾਹਿਬ ਜੀ ਇਸ ਮਾਤ ਲੋਕ ਉੱਤੇ ਆਏ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਇੱਕ ਓੰਕਾਰ ਦਾ ਉਚਾਰਨ ਕੀਤਾ, ਇੱਕ ਉਂਗਲ ਸੱਚੇ ਪਾਤਸ਼ਾਹ ਜੀ ਨੇ ਉੱਪਰ ਕੀਤੀ, ਦਾਈ ਦੌਲਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੱਤਾ। ਤੇ ਉਹਦਾ ਇਸ਼ਾਰਾ ਇਹ ਸੀ, ਮੈਂ ਸਾਰੇ ਦੁਨੀਆ ਦੇ ਜੀਵਾਂ ਨੂੰ ਇੱਕ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਇੱਥੇ ਗਿਣਤੀ ਦਾ ਏਕਾ ਲਾ ਦਿੱਤਾ ਕਿ ਭਾਵ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਇੱਕ ਆ, ਜਿਹੜਾ ਸਾਰੇ ਸੰਸਾਰ ਦਾ ਦਾਤਾ ਹੈ, ਮਾਲਕ ਹੈ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤੇ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੇ ਭਾਈ, ਇੱਥੇ ਕੋਈ ਹੋਰ ਦੂਜਾ ਨਹੀਂ। ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਇੱਕ ਬਚਨ ਕੀਤਾ ਹੈ, ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਬੜਾ ਕਰੜਾ ਸ਼ਬਦ ਆ। ਜੇ ਕੋਈ ਆਪਣੇ ਗੁਰੂ ਨੂੰ ਛੱਡ ਕੇ, ਆਪਣੇ ਦਾਤੇ ਨੂੰ ਛੱਡ ਕੇ ਕਿਸੇ ਹੋਰ ਨੂੰ ਮੰਗਣ ਜਾਏ, ਤੇ ਪਾਤਸ਼ਾਹ ਜੀ ਨੇ ਬਾਣੀ ਵਿੱਚ ਇਹ ਸ਼ਬਦ ਆਖਿਆ ਵੀ ਫਿਰ ਉਸ ਨੂੰ ਸ਼ਰਮਸਾਰ ਹੋਣਾ ਪੈਂਦਾ ਹੈ। ਤੋ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਸਾਨੂੰ ਸਮਝਾਈ ਹੈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹੇ ਭਾਈ, ਸਾਡਾ ਦਾਤਾ ਇੱਕ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਹੈ, ਉਹ ਕਿਤੇ ਸਾਨੂੰ ਭੁੱਲ ਨਾ ਜਾਏ। ਸਤਿਗੁਰਾਂ ਨੇ ਬਾਰ-ਬਾਰ ਉਹਦੇ ਨਾਲ ਜੁੜਨ ਵਾਸਤੇ ਇਹ ਸਾਨੂੰ ਤਾਕੀਦ ਕੀਤੀ ਹੈ, ਕਿਉਂਕਿ ਉਹ ਸਾਰੇ ਸੰਸਾਰ ਦਾ ਦਾਤਾ ਹੈ। ਇੱਕ ਦਾਤਾ ਸਭ ਮੰਗਤੇ, ਇੱਕੋ ਦੇਵਨਹਾਰ। ਇੱਕ ਪਰਮਾਤਮਾ ਹੀ ਦਾਤਾ ਹੈ, ਬਾਕੀ ਅਸੀਂ ਸਾਰੇ ਮੰਗਤੇ ਹਾਂ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਸ਼ਤਾਬਦੀ ਸਿੱਖ ਜਗਤ ਨੇ ਮਨਾਈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਦਸ਼ਮੇਸ਼ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਦਿਵਸ। ਔਰ ਗੁਰੂ ਕੀ ਸੰਗਤ ਐਸੇ ਦੀਨ ਦਇਆਲ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਬਚਨ ਆ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵਹਿ ਕਾਮ। ਹੇ ਭਾਈ, ਇਹ ਸਾਰਾ ਸੰਸਾਰ ਜਿਹੜਾ ਜਗਤ ਭਿਖਾਰੀ ਆ, ਇੱਕ ਦਾਤਾ ਹੈ ਸਤਿਗੁਰੂ, ਤੇ ਸਾਰੀ ਦੁਨੀਆ ਮੰਗਤੀ ਹੈ। ਹਰੇਕ ਮਾਈ ਭਾਈ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕੇ ਆਪਾਂ ਦਾਤਾ ਮੰਗਦੇ ਹਾਂ। ਜਿਹੜਾ ਵੀ ਆਪਣੇ ਸਤਿਗੁਰੂ ਨੂੰ ਸਿਮਰੇਗਾ, ਚੇਤੇ ਕਰੇਗਾ, ਸੱਚੇ ਪਾਤਸ਼ਾਹ ਜੀ ਉਹਨਾਂ ਦੇ ਸਾਰੇ ਕਾਰਜ ਰਾਸ ਕਰੇਗਾ। ਤਨ ਧਨ ਸੰਪੈ ਸੁਖ ਦਿਓ, ਅਰਜੇ ਨੀਕੇ ਧਾਮ, ਕਹੋ ਨਾਨਕ ਮਨ ਸਿਮਰਤੇ। ਮਾਲਕ ਨੂੰ ਚੇਤੇ ਕਰ, ਤੇਰੇ ਦੁਨਿਆਵੀ ਕਾਰਜ ਵੀ ਸੌਰ ਜਾਣਗੇ। ਜਿਹੜੇ ਸਾਡੇ ਸੰਸਾਰੀ ਕਾਰਜ ਆ ਉਹ ਵੀ ਮਹਾਰਾਜ ਸਵਾਰਦਾ ਹੈ। ਤੇ ਇਸੇ ਤਰ੍ਹਾਂ ਜਿਹੜੀ ਸਾਡੀ ਜ਼ਿੰਦਗੀ ਦਾ ਅਸਲੀ ਕਾਰਜ ਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨੇ ਉਹ ਵੀ ਤੇਰਾ ਸੌਰ ਜਾਏਗਾ, ਕਿਉਂਕਿ ਜਿਸ ਮਾਲਕ ਨੇ ਇਹ ਸਾਨੂੰ ਤਨ ਦਿੱਤਾ, ਗੁਰੂ ਕੀ ਸੰਗਤ ਬੜਾ ਕੀਮਤੀ ਆ। ਦੁਨਿਆਵੀ ਤੌਰ ਤੇ ਜਦੋਂ ਦੇਖਿਆ ਜਾਏ ਤੇ ਇਸ ਤਨ ਦੀ ਵੀ ਬੜੀ ਕੀਮਤ ਆ। ਵੇਖੋ, ਕਿਸੇ ਮਨੁੱਖ ਦਾ ਕੋਈ ਸਰੀਰ ਜਦੋਂ ਢਿੱਲਾ ਮੱਠਾ ਹੋ ਜਾਏ ਫਿਰ ਪਤਾ ਲੱਗਦਾ ਵੀ ਇਹ ਸਰੀਰ ਦੀ ਕੀ ਕੀਮਤ ਆ, ਇਹਨਾਂ ਗੋਡਿਆਂ ਦੀ ਕੀ ਕੀਮਤ ਆ, ਇਹਨਾਂ ਅੱਖਾਂ ਦੀ ਕੀ ਕੀਮਤ ਆ, ਇਹ ਜਿਹੜਾ ਹਾਰਟ ਸਾਡੇ ਅੰਦਰ ਚੱਲ ਰਿਹਾ ਇਹਦੀ ਕਿੰਨੀ ਵੈਲਿਊ ਆ। ਫਿਰ ਇਸ ਬਾਰੇ ਪਤਾ ਲੱਗਦਾ ਹੈ ਜਿਸ ਮਾਲਕ ਨੇ ਸਾਡੇ ਉੱਤੇ ਇੰਨਾ ਪਰਉਪਕਾਰ ਕੀਤਾ ਵੀ ਉਸ ਦਾਤੇ ਨੇ ਇਹ ਸਾਨੂੰ ਜੀਵਨ ਮੁਫਤ ਦਿੱਤਾ ਹੈ, ਤੇ ਪਾਤਸ਼ਾਹ ਜੀ ਕਹਿੰਦੇ ਤੂੰ ਉਸ ਮਾਲਕ ਦਾ ਸ਼ੁਕਰਾਨਾ ਕਰ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ। ਜਿਸ ਮਾਲਕ ਨੇ ਸਾਨੂੰ ਜਿੰਦ ਆ ਸਵਾਸ ਬਖਸ਼ਿਸ਼ ਕੀਤੇ ਆ। ਦੁਨੀਆਦਾਰੀ ਕੰਮ ਕਾਜ ਕਰਦਿਆਂ ਸਾਡਾ ਸਰੀਰ ਥੱਕ ਜਾਂਦਾ ਹੈ, ਅਸੀਂ ਕਹਿੰਦੇ ਹੁਣ ਥਕੇਵਾ ਹੋ ਗਿਆ, ਹੁਣ ਤੁਰਿਆ ਨਹੀਂ ਜਾਂਦਾ, ਮਨੁੱਖ ਲੰਮਾ ਪੈ ਜਾਂਦਾ, ਮੰਜੇ ਉੱਤੇ ਸੌਂ ਜਾਂਦਾ, ਇੰਨਾ ਬੇਸੁਰਤ ਹੁੰਦਾ ਹੈ, ਜਦੋਂ ਜਾਗ ਖੁੱਲਦੀ ਹੈ ਤੇ ਕਹਿੰਦਾ ਪਤਾ ਨਹੀਂ ਲੱਗਾ ਵੀ ਰਾਤ ਕਿੱਥੇ ਪਿਆ ਰਿਹਾ। ਤੇ ਉਸ ਵੇਲੇ ਵੀ ਇਹ ਸਾਡੇ ਸਵਾਸ ਚੱਲਦੇ ਰਹੇ ਤੇ ਕਿੰਨੇ ਚਲਾਏ ਇਸ ਦਾਤੇ ਨੇ, ਅਕਾਲ ਪੁਰਖ ਪਰਮਾਤਮਾ ਨੇ, ਸਤਿਗੁਰਾਂ ਨੇ ਮਿਹਰ ਕੀਤੀ, ਸਾਡੇ ਸਵਾਸ ਚੱਲਦੇ ਰਹੇ। ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਕਹਿੰਦਾ ਦਾਤਾ ਜੀ ਤੇਰਾ ਸ਼ੁਕਰ ਆ, ਨਿਤਨੇਮ ਕਰਦਾ, ਆਪ ਜੀ ਦੀ ਬਖਸ਼ਿਸ਼ ਦੇ ਸਦਕਾ ਰੈਣ ਬਤੀਤ ਹੋਈ, ਭਾਣੇ ਦੇ ਅੰਦਰ ਦਿਨ ਬਤੀਤ ਕਰਵਾਉਣਾ, ਵਾਹਿਗੁਰੂ ਤੇਰਾ ਸ਼ੁਕਰ ਆ। ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ। ਜਿਸ ਵਾਹਿਗੁਰੂ ਅਕਾਲ ਪੁਰਖ ਦਾ ਦਿੱਤਾ ਹੋਇਆ ਭੋਜਨ ਛਕਦੇ ਆ, ਉਹਦੇ ਦਿੱਤਾ ਹੋਇਆ ਜਲ ਛਕਦੇ ਆ, ਐਸੇ ਮਾਲਕ ਦਾ ਸਾਨੂੰ ਸ਼ੁਕਰਾਨਾ ਵੀ ਕਰਨਾ ਚਾਹੀਦਾ ਹੈ। ਜਿਸ ਮਾਲਕ ਨੇ ਇਹ ਸਭ ਕੁਝ ਬਖਸ਼ਿਸ਼ ਕੀਤਾ ਹੈ, ਜਿਸ ਨੇ ਛੱਤੀ ਕਿਸਮ ਦੇ ਪਦਾਰਥ ਬਖਸ਼ਿਸ਼ ਕੀਤੇ ਆ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕਉ ਰਖ ਮਨ ਮਾਹੇ। ਉਸ ਮਾਲਕ ਨੂੰ ਆਪਣੇ ਹਿਰਦੇ ਵਿੱਚ ਵਸਾ, ਉਹਨੂੰ ਚੇਤੇ ਕਰ।
ਕਿੰਨਾ ਸੌਖਾ ਢੰਗ ਆ। ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਸਾਨੂੰ ਸਮਝਾਇਆ ਵੀ ਦੁਨੀਆਦਾਰੀ ਦੇ ਕੰਮ ਕਾਜ ਵੀ ਕਰਨੇ ਆ, ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਸੰਭਾਲਣੀਆਂ ਤੇ ਉਸ ਦਾਤੇ ਨੂੰ ਚੇਤੇ ਰੱਖਣਾ ਆਪਣੇ ਹਿਰਦੇ ਦੇ ਵਿੱਚ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਿੰਨੇ ਵੀ ਔਖੇ ਕੰਮ ਸਨ ਉਹ ਕਲਯੁਗ ਦੇ ਵਿੱਚ ਸਾਰੇ ਹੀ ਸੌਖੇ ਕਰ ਦਿੱਤੇ। ਤੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ, ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਐ। ਕਿਹੜਾ ਬੰਦਾ ਆਂਦਾ ਮੈਨੂੰ ਸੁੱਖ ਨਹੀਂ ਚਾਹੀਦਾ? ਹਰ ਬੰਦਾ ਸੁਖੀ ਹੋਣਾ ਚਾਹੁੰਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫੈਸਲਾ ਕਰ ਦਿੱਤਾ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲੱਭ ਮਾਨੁਖ ਦੇਹ। ਇਹ ਦੁਰਲੱਭ ਮਨੁੱਖਾ ਦੇਹ ਆ, ਇਹ ਪੈਸੇ ਦੇ ਨਾਲ ਨਹੀਂ ਖਰੀਦੀ ਜਾਂਦੀ, ਜ਼ਮੀਨ ਗਹਿਣੇ ਪਾ ਕੇ ਨਹੀਂ, ਇਹ ਤਾਂ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਆ, ਫਿਰ ਜਾ ਕੇ ਇਹ ਸਾਨੂੰ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬ ਬਿਕੈ। ਭਗਤ ਰਵਿਦਾਸ ਸਾਹਿਬ ਜੀ ਬਚਨ ਕਰਦੇ ਆ ਭਗਤ ਬਾਣੀ ਅੰਦਰ, ਭਾਈ ਕੋਈ ਚੰਗਾ ਤੂੰ ਪੁੰਨ ਕੀਤਾ ਹੈ, ਕੋਈ ਚੰਗਾ ਕਰਮ ਕੀਤਾ, ਉਹ ਤੇਰਾ ਅੱਗੇ ਆ ਗਿਆ, ਦਾਤੇ ਨੂੰ ਤੇਰੇ ਉੱਤੇ ਤਰਸ ਆਇਆ, ਉਹਨੇ ਰਤਨਾ ਵਰਗਾ ਸਾਨੂੰ ਕੀਮਤੀ ਜਨਮ ਦੇ ਦਿੱਤਾ। ਭਾਈ ਕੋਈ ਚੰਗਾ ਤੂੰ ਪੁੰਨ ਕੀਤਾ ਹੈ, ਕੋਈ ਚੰਗਾ ਕਰਮ ਕੀਤਾ, ਉਹ ਤੇਰਾ ਅੱਗੇ ਆ ਗਿਆ, ਦਾਤੇ ਨੂੰ ਤੇਰੇ ਉੱਤੇ ਤਰਸ ਆਇਆ, ਉਹਨੇ ਰਤਨਾ ਵਰਗਾ ਸਾਨੂੰ ਕੀਮਤੀ ਜਨਮ ਦੇ ਦਿੱਤਾ। ਦੁਰਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬ ਵੇਖੈ। ਪਰ ਚੰਗੀ ਗੁਰਮਤਿ ਵਿਚਾਰ ਕਰਨ ਤੋਂ ਬਿਨਾਂ, ਸੇਵਾ ਤੇ ਸਿਮਰ ਤੋਂ ਬਿਨਾਂ ਮਨੁੱਖ ਦਾ ਇਹ ਜਨਮ ਜਿਹੜਾ ਐਵੇਂ ਤੁਰਿਆ ਜਾ ਰਿਹਾ ਹੈ। ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਪਰਮਾਤਮਾ ਦੀ ਭਗਤੀ ਤੇ ਸਿਮਰ ਤੋਂ ਬਿਨਾਂ ਮਨੁੱਖ ਨੂੰ ਭਾਵੇਂ ਕਿੰਨਾ ਵੱਡਾ ਰਾਜ ਭਾਗ ਵੀ ਮਿਲ ਜਾਏ, ਮਹਾਰਾਜ ਕਹਿੰਦੇ ਉਹ ਰੱਬ ਦੇ ਘਰ ਵਿੱਚ ਕਿਸੇ ਲੇਖੇ ਨਹੀਂ। ਪਰਮਾਤਮਾ ਦੀ ਭਗਤੀ ਸ੍ਰੇਸ਼ਟ ਆ। ਬਾਰ-ਬਾਰ ਸਤਿਗੁਰਾਂ ਦੀ ਬਾਣੀ ਸਾਨੂੰ ਸਮਝਾਉਂਦੀ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ। ਉਹ ਕੰਮ ਜਿਹੜੇ ਕੰਮ ਵਿੱਚ ਬੇਈਮਾਨੀ ਆ, ਜਿਹੜੇ ਕੰਮ ਵਿੱਚ ਠੱਗੀ ਆ। ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਸੀ, ਦੁਨੀ ਚੰਦ, ਇਹ ਜਦੋਂ ਤੁਸੀਂ ਰਿਸ਼ਵਤ ਲੈਂਦੇ ਹੋ ਨਾ, ਗਰੀਬਾਂ ਦਾ ਖੂਨ ਚੂਸਦੇ ਹੋ, ਜਿਹੜਾ ਦੋ ਨੰਬਰ ਦਾ ਪੈਸਾ, ਉਦੋਂ ਤੇ ਬੜਾ ਚੰਗਾ ਲੱਗਦਾ ਹੈ। ਪਾਤਸ਼ਾਹ ਕਹਿਣ ਲੱਗੇ, ਦੇਖ ਇਹਦਾ ਫਲ ਬੜਾ ਕੌੜਾ ਹੁੰਦਾ।